ਮਿੱਤਰੋ, ਪਿੰਡ ਚੁੱਪ ਕੀਤੀ ਦੇ ਵਿੱਚੋਂ ਦੋ ਨਗੀਨੇ ਵਿਖਾਉਣੇ ਤੁਹਾਨੂੰ। ਇੱਕ ਗੈਰ ਪਿਓਰ ਆ, ਇੱਕ ਐਚ ਐਫ ਆ। ਜਿਹੜੀ ਗੈਰ ਆ ਉਹ ਸੂਈ ਆ, ਠੰਡੀ ਸੀਲ ਸਲੱਗ ਫੁੱਲ ਆ। ਸੂਈ ਨੂੰ ਦੋ ਦੋ ਤੋਂ ਤਿੰਨ ਦਿਨ ਹੋ ਗਏ ਆ।
ਆਈ ਬਹਿ ਜਾ ਬਾਈ ਯਾਰ, ਡੱਕਾ ਨਹੀਂ ਕਹਿੰਦੀ ਲੈ, ਆਈ ਬਹਿ ਥੱਲੇ ਲੈ ਜਮੀ ਆਈ ਲੈ।
ਐਨ ਵੇਖੋ ਇੱਧਰ ਧਾਰਾਂ ਮਾਰੀ ਬਾਈ ਮੜੀਆਂ, ਕੋਈ ਨਿਆਣੇ ਦੀ ਲੋੜ ਨਹੀਂ।
ਮੈਂ ਕਿਹਾ ਬਾਈ ਚੋੜਾ ਭਰ ਭਰ ਕਰ
ਕਈ ਕਹਿੰਦੇ ਨਾ ਗਰਮ ਆ, ਆਹ ਵੇਖੋ ਆਉਂਦੀ ਨਾ ਮੱਛੀ ਮੋਟਰ ਨੂੰ ਅਠਾਰਾਂ ਦੀ ਉਹਨੂੰ ਚੱਲਦੀ ਵੇਖੋ, ਕੋਈ ਨਿਆਣੇ ਦੀ ਲੋੜ ਨਹੀਂ।
ਜਮਾ ਬਾਈ ਲੈ ਪੀਲਾ ਬੋਲਾ।
ਸ਼ੱਕਰ ਵਰਗਾ ਬੋਲਾ ਪਿਆ ਆ।
ਹੂੰ, ਲੈ ਪਰਸੋਂ ਸੂਈ ਹੈ, ਜਮਾ ਬੋਲਾ ਲੈ
ਹਾਂ, ਪਰਸੋਂ ਸੂਈ ਆ, ਸੋਲਾਂ ਸਤਾਰਾਂ ਕਿਲੋ ਬੋਲਾ ਹਾਜ਼ਰ ਆ। ਤੇ ਬਾਈ ਕੀ ਡਿਮਾਂਡ ਇਹਦੀ?
ਦੋ ਡੰਗ। ਇਹ ਮੁੱਲ ਤਾਂ ਪਝੱਤਰ ਹਜ਼ਾਰ
ਮੁੱਲ ਬਾਈ ਪਝੱਤਰ ਹਜ਼ਾਰ, ਦੀਵਾਲੀ ਕਰਕੇ ਕੋਈ ਆਫਰ
ਦੇ ਦਾਂਗੇ, ਮੰਦੀ ਦੇ ਦਾਂਗੇ ਭਰਾ ਬਾਈ ਯਾਰ, ਦੋ ਹਜ਼ਾਰ ਘੱਟ ਦੇ ਦਾਂਗੇ ਯਾਰ।
ਤਾਂ ਵੀ ਤਿਹੱਤਰ ਦੀ।
ਹਾਂ, ਤਿਹੱਤਰ ਦੀ ਦੇ ਦਾਂਗੇ। ਪਰ ਇਹ ਗੱਲ ਆ ਬਾਈ, ਪੰਦਰਾਂ ਸੋਲਾਂ ਕਿਲੋ ਤਿਆਰ ਆ, ਬੰਦਾ ਤਿੰਨ ਦਿਨ ਚਾਰ ਡੰਗ ਚੋ ਕੇ ਲਿਜਾਵੇ ਯਾਰ।
ਓਕੇ, ਨੰਬਰ ਬੋਲੀ ਆਪਦਾ ਦੁਬਾਰਾ ਇੱਕ ਵਾਰੀ ਫਿਰ ਬੋਲ ਦੇ।
ਹਾਂ, ਨੱਬੇ ਚਾਰ ਸੋਲਾਂ ਇਕਿਆਸੀ ਛੇ ਸੌ ਦੋ ਬਾਈ, ਨੱਬੇ ਚਾਰ ਸੋਲਾਂ ਇਕਿਆਸੀ ਛੇ ਸੌ ਦੋ ਬਾਈ।
ਤਿਹੱਤਰ ਹਜ਼ਾਰ ਦਾ ਮਾਨਤਾਨ ਹੋ ਜੂ,
ਹਾਂ, ਹੋ ਜੂ ਬਾਈ, ਹੋ ਜੂ, ਪਰ ਬਾਈ ਇੱਕ ਗੱਲ ਆ, ਅਗਲਾ ਮੁੱਲ ਨਹੀਂ ਕੋਈ ਯਾਰ।
ਤੋਰ ਕੇ ਵਿਖਾ ਦੀ ਬਾਈ। ਮਗਰ ਵੀ ਵੱਛੀ ਆ।
ਮਗਰੇ ਬੱਚੀ ਬਾਈ।
ਹਾਂ ਦੇਖੋ, ਚੈੱਕ ਕਰੋ, ਥਣ ਵੀ ਪੀਵੀ ਦੇ ਪਾ ਨੂੰ ਪਏ ਆ। ਤੂੰ ਮੋੜ ਲਿਆ, ਮੋੜ ਲਿਆ ਬਾਈ, ਥੋੜ੍ਹੀ ਧੁੱਪ ਪੈਂਦੀ ਆ। ਜੇ ਕਿਸੇ ਨੂੰ ਪਸੰਦ ਆਵੇ ਤਾਂ ਬਾਈ ਦਾ ਨੰਬਰ ਸਕਰੀਨ 'ਤੇ ਚਲਾ ਦਿੰਨੇ ਆ, ਕਾਲ ਕਰ ਲਿਓ। ਪਿੰਡ ਚੁੱਪ ਕੀਤੀ, ਜ਼ਿਲ੍ਹਾ ਮੋਗਾ, ਨੇੜੇ ਇਹਦੇ ਬੁੱਧ ਸਿੰਘ ਵਾਲਾ ਕੋਲੇ ਚੜੱਕ ਪੈ ਜਾਂਦਾ। ਤੇ ਬਾਈ ਪਰਲੀ ਐਚ ਐਫ ਦਾ?
ਪਰਲੀ ਬਾਈ ਦੁੱਧ ਬੰਦਾ ਪੈਂਤੀ ਚਾਲੀ ਕਿਲੋ ਕਹਿੰਦਾ, ਆਪਾਂ ਤੀਹ ਮੰਨ ਕੇ ਬੰਦਾ ਲੈ ਲੇ।
ਹਾਂ, ਥਣ ਥੁਣ ਇਹਦਾ ਵੀ ਚੰਗਾ, ਵੇਣਸ ਬਹੁਤ ਆ ਹਨਾ, ਬਾਡੀ ਸਟਰਕਚਰ ਬਹੁਤ ਵਧੀਆ, ਕੱਦ ਕਾਠ ਵਜਨ ਵਜੂਦ ਫੁੱਲ ਆ।
ਖਾਣ ਤੋਂ ਉਹਨਾਂ ਦੀ ਓਕੇ ਆ ਬਾਈ। ਹਾਂ, ਤੇ
ਤੋਰਿਓ ਮਾੜੀ ਜੀ ਬਾਈ, ਠੰਡੀ ਸੀਲ ਆ ਬਾਈ,
ਖੋਲੀ ਬਾਈ। ਹਾਂ, ਪੂਰੀ ਪੂਰੀ ਬਾਈ, ਲਾਈ ਬਾਈ ਉਹ ਥੱਲੇ ਯਾਰ, ਕੋਈ ਮਤਲਬ ਹੁੰਦਾ ਜਿੱਥੇ ਮਰਜੀ ਹੱਥ ਲਾਓ ਲੈ ਲੈ ਭਾਵੇਂ ਹੀ ਬਾਈ ਉਹ ਥੱਲੇ ਲੈ।
ਕਰੋ ਵੀ ਚੈੱਕ। ਇਹਦਾ ਕੀ ਮੁੱਲ ਬਾਈ?
ਇਹਦਾ ਬਾਈ ਇੱਕ ਵੀਹ।
ਇੱਕ ਵੀਹ ਮੁੱਲ।
ਅਰੇ ਬਾਈ ਕੱਚੀ ਆ, ਪੰਦਰਾਂ ਦਿਨ ਲਏਗਾ, ਪੰਦਰਾਂ ਦਿਨ ਲੈਂਦੀ ਹੈਗਾ।
ਉਵੇਂ ਬਾਈ ਆੜਤੀਏ ਦੇ ਸਰਾਣੇ ਨੂੰ ਪਈ ਆ। ਹੈਂ, ਹਾਂ, ਫੁੱਲ ਪਲੀ ਆ, ਰੰਗ ਬਾਜ ਫੁੱਲ ਆ।
ਹਾਂ, ਪੂਰੀ ਪੂਰੀ ਪਲੀ ਸਮਝੀ ਆ ਬਾਈ ਫੁੱਲ। ਬੰਦਾ ਕਹਿੰਦਾ ਚਾਲੀ ਕਿਲੋ ਦੁੱਧ ਚੋਇਆ ਬਾਈ, ਆਪਾਂ ਨੇ ਬੰਦਾ ਤੀਹ ਮੰਨ ਕੇ ਲੈ ਲੇ, ਕਿਉਂਕਿ ਆਪਾਂ ਗਾਂਹ ਲਈ ਵੀ ਆ।
ਹਾਂ, ਆਪਾਂ ਤਾਂ ਕਹਿੰਦੇ ਬਾਈ ਪੱਚੀ ਛੱਬੀ ਕਿੱਲੋ ਮੰਨ ਕੇ ਆ ਜੇ, ਮੇਰੇ ਹਿਸਾਬ ਨਾਲ ਤਾਂ ਪੱਚੀ ਛੱਬੀ ਕਿੱਲੋ ਦੁੱਧ ਬਹੁਤ ਹੁੰਦਾ।
ਹਾਂ, ਉਹ ਆਪਾਂ ਅਗਲੇ ਦੇ ਕਹਿਣ ਤੇ ਦੱਸਦੇ ਆ, ਆਪਾਂ ਆਪ ਤਾਂ ਚੋਈ ਨਹੀਂ, ਹੁਣ ਆਪਾਂ ਤਾਂ ਗੱਭਣ ਹੀ ਲਈ ਆ।
ਹਾਂ, ਹੁਣ ਆਪਣੇ ਰੋਜ਼ ਪਸ਼ੂਆਂ 'ਚ ਹੀ ਰਹਿੰਦੇ ਆਪਾਂ।
ਹੂੰ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਲਈ ਧੰਨਵਾਦ।